ਫੋਰਡ ਛੱਤੀ ਸੌ ਨੱਬੇ ਮਾਡਲ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਰੇਟ ਇਹਦਾ। ਪੂਰਾ ਵਧੀਆ ਬਣਿਆ ਵਾ, ਚਾਰੇ ਟਾਇਰ ਨਵੇਂ ਆ। ਟੈਫੇ ਤਰਾਨਵੇਂ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਰੇਟ ਇਹਦਾ। ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ ਡਾਊਨ ਹੀ ਆ। ਸੱਤ ਸੌ ਚੁਤਾਲੀ ਆ, ਦੋ ਮਾਡਲ ਆ, ਡਬਲ ਕਲੱਚ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਰੇਟ ਇਹਦਾ। ਟਰੈਕਟਰ ਬਹੁਤ ਸਾਫ਼ ਆ, ਮੂਹਰਲੇ ਟਾਇਰ ਘੱਟ ਆ, ਮਗਰਲੇ ਟਾਇਰ ਹੈਗੇ ਸੱਤਰ ਪੈਸੇ। ਪੂਰਾ ਸਾਫ਼ ਆ ਟਰੈਕਟਰ। ਅੱਠ ਸੌ ਪਚਵੰਜਾ ਚਾਰ ਮਾਡਲ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਚੰਗੇ ਆ, ਮੂਹਰਲੇ ਟਾਇਰ ਵੀ ਮਗਰਲੇ ਟਾਇਰ ਵੀ ਅੱਧਿਓਂ ਜ਼ਿਆਦਾ ਹੀ ਆ। ਡਿਸਟ੍ਰੀਬਿਊਟਰ ਵੀ ਲੱਗਾ। ਸੋਨਾਲੀਕਾ ਸੱਤ ਸੌ ਪੰਜਾਹ ਚੌਦਾਂ ਮਾਡਲ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਰੇਟ ਇਹਦਾ। ਟਰੈਕਟਰ ਪੂਰਾ ਨਵਾਂ, ਟਾਇਰ ਵੀ ਚੰਗੇ ਆ, ਸੱਠ ਪੈਂਹਠ ਪੈਸੇ ਟਾਇਰ ਹੈਗੇ ਆ, ਮੂਹਰਲੇ ਟਾਇਰ ਵੀ ਚੰਗੇ ਆ। ਰੰਗ ਬਹੁਤ ਸਾਫ਼ ਆ।
ਅੱਠ ਸੌ ਪਚਵੰਜਾ ਬਾਰਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਈਆ। ਟਾਇਰ ਅੱਧੇ ਆ, ਮੂਹਰਲੇ ਟਾਇਰ ਚੰਗੇ ਆ, ਮਗਰਲੇ ਟਾਇਰ ਅੱਧੇ। ਸੋਨਾਲੀਕਾ ਸੱਠ ਆਰ ਐਕਸ ਤੇਰਾਂ ਮਾਡਲ, ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਆ ਇਹਦਾ। ਟਾਇਰ ਪੂਰੇ ਚੰਗੇ ਆ, ਅੱਧਿਓਂ ਜ਼ਿਆਦਾ ਟਾਇਰ ਆ। ਸਾਫ ਆ ਟਰੈਕਟਰ ਪੂਰਾ। ਸੋਨਾਲੀਕਾ ਸੱਠ ਆ ਗਿਆ, ਗਿਆਰਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਵੀ ਪੂਰੇ ਚੰਗੇ, ਸੱਤਰ ਪੈਸੇ ਟਾਇਰ ਹੈਗੇ ਆ। ਟਰੈਕਟਰ ਪੂਰਾ ਸਾਫ, ਡਿਸਟ੍ਰੀਬਿਊਟਰ ਲੱਗਾ ਹੋਇਆ, ਰੰਗ ਰੁੰਗ ਪੂਰਾ ਚੰਗਾ ਪਿਆ ਟਰੈਕਟਰ ਦਾ। ਮਹਿੰਦਰਾ ਦੋ ਸੌ ਪੈਂਹਠ ਅਠਾਨਵੇਂ ਮਾਡਲ, ਇੱਕ ਲੱਖ ਸੱਠ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਘਸੇ ਵੇ ਆ, ਮੂਹਰਲੇ ਟਾਇਰ ਠੀਕ ਆ, ਮਗਰਲੇ ਟਾਇਰ ਘਸੇ ਵੇ, ਰੰਗ ਰੁੰਗ ਨਾਲ ਦਾ ਹੀ ਆ। ਮੈਸੀ ਦੋ ਸੌ ਇਕਤਾਲੀ ਦੋ ਹਜ਼ਾਰ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਆ ਇਹਦਾ। ਮਗਰਲੇ ਟਾਇਰ ਨਵੇਂ ਆ, ਮੂਹਰਲੇ ਟਾਇਰ ਘੱਟ ਆ।
ਅੱਠ ਸੌ ਪਚਵੰਜਾ, ਸਤਾਨਵੇਂ ਮਾਡਲ, ਇੱਕ ਲੱਖ ਡੇਢ ਲੱਖ ਰੁਪਈਆ ਰੇਟ ਹੈਗਾ। ਦੋ ਸੌ ਪਝੱਤਰ, ਦੋ ਹਜ਼ਾਰ ਮਾਡਲ, ਦੋ ਲੱਖ ਰੁਪਈਆ ਰੇਟ ਹੈ। ਮਗਰਲੇ ਟਾਇਰ ਨਵੇਂ ਆ, ਮੂਹਰਲੇ ਟਾਇਰ ਵੀ ਚੰਗੇ ਆ। ਟਰੈਕਟਰ ਸਾਫ ਆ। ਫਾਰਮ ਟਰੈਕ ਸੱਠ, ਕਾਪੀ ਪਾਸਿੰਗ ਹੈਗੀ ਦੋ ਹਜ਼ਾਰ ਪੈਂਤੀ ਤੱਕ, ਮਾਡਲ ਦੋ ਹਜ਼ਾਰ ਸੱਤ, ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਰੇਟ ਆ। ਡਬਲ ਕਲੱਚ, ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ ਅੱਧੇ ਗਾ। ਛਤਰੀ ਛੁਤਰੀ ਚੰਗੀ ਲੱਗੀ ਆ, ਰੰਗ ਰੰਗ ਵੀ ਪੂਰਾ ਸਾਫ। ਅੱਠ ਸੌ ਪਚਵੰਜਾ, ਦੋ ਮਾਡਲ ਆ, ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆ ਰੇਟ ਆ, ਛੇ ਝਰੀਆ। ਟਾਇਰ ਚੰਗੇ ਆ, ਮਗਰਲੇ ਟਾਇਰ ਵੀ ਪੂਰੇ ਚੰਗੇ ਆ। ਮਹਿੰਦਰਾ ਦੋ ਸੌ ਪੈਂਹਠ, ਅਠਾਰਾਂ ਮਾਡਲ, ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ ਰੇਟ ਆ। ਚਾਰੇ ਟਾਇਰ ਪੂਰੇ ਚੰਗੇ ਆ, ਟਰੈਕਟਰ ਵੀ ਸਾਫ ਬਹੁਤ, ਰੰਗ ਰੁੰਗ ਬਹੁਤ ਸਾਫ ਆ, ਨਵਾਂ ਹੀ ਪਿਆ।
ਮੈਸੀ ਪਚਾਨਵੇਂ ਸੌ, ਉੱਨੀ ਮਾਡਲ, ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਰੇਟ ਇਹਦਾ। ਟਰੈਕਟਰ ਵੀ ਪੂਰਾ ਨਵਾਂ, ਟਾਇਰ ਵੀ ਪੂਰੇ ਚੰਗੇ ਆ। ਅੱਠ ਸੌ ਪਚਵੰਜਾ, ਪੰਜ ਮਾਡਲ ਹੈ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਰੇਟ ਆ। ਛੇ ਝਰੀ ਆ। ਮਗਰਲੇ ਟਾਇਰ ਘੱਟ ਆ, ਮੂਹਰਲੇ ਟਾਇਰ ਚੰਗੇ ਇਹਦੇ। ਠੀਕ ਆ। ਇਹ ਦੋਨੇ ਤੇਰੇ ਆ? ਫਾਰਮ ਟਰੈਕ ਸੱਠ, ਸੱਤ ਮਾਡਲ ਹੈ, ਡਬਲ ਕਲੱਚ, ਦੋ ਲੱਖ ਤੇ ਸੱਤਰ ਹਜ਼ਾਰ ਰੁਪਇਆ ਰੇਟ ਆ। ਟਾਇਰ ਟੂਰ ਪੂਰੇ ਚੰਗੇ ਆ, ਟਰੈਕਟਰ ਸਾਫ। ਦਸੀ ਨੰਬਰ
ਛਿਹੱਤਰ ਅੱਠ ਉੱਨੀ ਇਕਿਆਸੀ ਨੌ ਉਨਤਾਲੀ।
ਛਿਹੱਤਰ ਅੱਠ ਉੱਨੀ ਇਕਿਆਸੀ ਨੌ ਉਨਤਾਲੀ। ਪਿੰਡ ਕਿਹੜਾ ਆਪਣਾ?
ਸਮਾਲਸਰ।
ਸਮਾਲਸਰ। ਕਿੱਥੇ ਕਿ ਛੱਡਣਾ ਭਰਾ?
ਇਹ ਛੱਡ ਦਿਆਂਗੇ ਸੱਠ ਦੇ ਅੰਦਰ ਬਾਹਰ।
ਠੀਕ ਆ, ਦੋ ਦੋ ਪਚਵੰਜਾ ਦਾ ਛੱਡ ਦਿਓਗੇ?
ਪਚਵੰਜਾ। ਹਾਂ।
ਠੀਕ ਆ ਬਈ। ਪੱਚੀ ਗਿਆਰਾਂ, ਸਤਾਸੀ ਮਾਡਲ ਆ ਤੇ ਬਿਆਸੀ ਹਜ਼ਾਰ ਰੁਪਇਆ ਰੇਟ ਇਹਦਾ। ਟਾਇਰ ਘਸੇ ਵੇ ਆ ਇਹਦੇ।